ਸਭ ਤੋਂ ਪਹਿਲਾਂ Canada ਵਿੱਚ ਭਾਰਤ ਤੋਂ ਪਹਿਲੇ ਸਿੱਖ ਅਠਾਰਾਂ ਸੌ ਸਤਾਨਵੇਂ ਵਿੱਚ ਗਏ ਸਨ, ਜਦੋਂ ਇੰਗਲੈਂਡ ਦੀ ਮਹਾਰਾਣੀ ਕੁਈਨ ਵਿਕਟੋਰੀਆ ਦੇ ਡਾਇਮੰਡ ਜੁਬਲੀ ਸੈਲੀਬ੍ਰੇਸ਼ਨ ਵਿੱਚ ਬ੍ਰਿਟਿਸ਼ ਇੰਡੀਅਨ ਆਰਮੀ ਦੇ ਸਿੱਖ ਰੈਜੀਮੈਂਟ ਨੂੰ ਉੱਥੇ ਸੱਦਾ ਪੱਤਰ ਦਿੱਤਾ ਗਿਆ ਸੀ। ਸਿੱਖ ਰੈਜੀਮੈਂਟ ਬ੍ਰਿਟਿਸ਼ ਇੰਡੀਅਨ ਆਰਮੀ ਵਿੱਚ ਬਹੁਤ ਵੱਡੇ ਅਹਿਮ ਰੋਲ ਵਿੱਚ ਸੀ, ਇਸ ਲਈ ਉਹਨਾਂ ਨੂੰ ਇਹ ਸੱਦਾ ਪੱਤਰ ਦਿੱਤਾ ਗਿਆ ਅਤੇ ਉਹਨਾਂ ਨੂੰ Canada ਬੁਲਾਇਆ ਗਿਆ। ਉਸ ਵਿੱਚ ਇਹਨਾਂ ਜਵਾਨਾਂ ਨੇ ਉਸ ਫੰਕਸ਼ਨ ਨੂੰ ਅਟੈਂਡ ਕੀਤਾ ਅਤੇ ਉੱਥੇ Canada ਵਿੱਚ ਕਈ ਦਿਨ ਬਿਤਾਏ। Canada ਦਾ ਜੀਵਨ ਭਾਰਤ ਦੇ ਜੀਵਨ ਨਾਲੋਂ ਬਹੁਤ ਵਧੀਆ ਸੀ। ਇਸ ਨੂੰ ਇਹਨਾਂ ਜਵਾਨਾਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ, ਕਿਉਂਕਿ ਉੱਥੇ ਭਾਰਤ ਨਾਲੋਂ ਕਈ ਗੁਣਾ ਜ਼ਿਆਦਾ ਆਜ਼ਾਦੀ ਸੀ। Canada ਵਿੱਚ ਭਾਰਤ ਦੇ ਮੁਕਾਬਲੇ ਕਰਨ ਲਈ ਕੰਮ ਵੀ ਬਹੁਤ ਜ਼ਿਆਦਾ ਸੀ, ਕਿਉਂਕਿ ਉੱਥੇ ਖੇਤੀ ਅਤੇ ਬਹੁਤ ਸਾਰੀਆਂ ਫੈਕਟਰੀਆਂ ਸਨ, ਜਿੱਥੇ ਲੋਕ ਕੰਮ ਕਰ ਸਕਦੇ ਸਨ ਅਤੇ ਆਪਣਾ ਪੈਸਾ ਕਮਾ ਸਕਦੇ ਸਨ। Canada ਵਿੱਚ ਰਹਿ ਕੇ ਉਹਨਾਂ ਨੇ ਕਈ ਕੰਮ ਕੀਤੇ, ਜਿਸ ਨਾਲ ਉਹਨਾਂ ਨੂੰ ਚੰਗਾ ਪੈਸਾ ਮਿਲਿਆ। ਭਾਵੇਂ ਉਸ ਸਮੇਂ ਇੱਕ ਡਾਲਰ ਦੀ ਕੀਮਤ ਇੱਕ ਰੁਪਇਆ ਹੀ ਸੀ, ਪਰ ਫਿਰ ਵੀ ਭਾਰਤ ਨਾਲੋਂ ਕਈ ਗੁਣਾ ਜ਼ਿਆਦਾ ਉੱਥੇ ਮਜ਼ਦੂਰੀ ਦੀ ਵੈਲਿਊ ਸੀ ਅਤੇ ਪੈਸੇ ਵੀ ਬਹੁਤ ਜ਼ਿਆਦਾ ਸਨ। ਇਸ ਤਰ੍ਹਾਂ ਉੱਥੇ ਪੈਸਾ ਕਮਾਇਆ ਅਤੇ ਬਾਅਦ ਵਿੱਚ ਭਾਰਤ ਆਏ ਤਾਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ Canada ਵਿੱਚ ਬਹੁਤ ਜ਼ਿਆਦਾ ਕੰਮ ਹੈ ਅਤੇ ਬਹੁਤ ਵਧੀਆ ਪੈਸਾ ਕਮਾਇਆ ਜਾ ਸਕਦਾ ਹੈ। ਤਾਂ ਭਾਰਤੀ ਲੋਕਾਂ ਨੇ Canada ਜਾਣਾ ਸ਼ੁਰੂ ਕਰ ਦਿੱਤਾ। ਫਿਰ ਹੌਲੀ-ਹੌਲੀ Canada ਵਿੱਚ ਭਾਰਤੀ ਲੋਕਾਂ ਦੀ ਗਿਣਤੀ ਵਧਦੀ ਗਈ, ਜਿਸ ਨਾਲ Canada ਦੇ ਮੂਲ ਨਿਵਾਸੀ ਭਾਰਤੀ ਲੋਕਾਂ ਨਾਲ ਭੇਦਭਾਵ ਕਰਨ ਲੱਗੇ, ਕਿਉਂਕਿ ਉਹਨਾਂ ਨੂੰ Canada ਵਿੱਚ ਕੰਮ ਮਿਲਣਾ ਔਖਾ ਹੋ ਗਿਆ ਸੀ, ਕਿਉਂਕਿ ਭਾਰਤੀ ਲੋਕ Canada ਵਿੱਚ ਜਾਂਦੇ ਅਤੇ ਉੱਥੇ ਜੀ ਤੋੜ ਮਿਹਨਤ ਕਰਦੇ। ਨਾਲ ਹੀ Canada ਦੀ ਲੇਬਰ ਨਾਲੋਂ ਭਾਰਤੀਆਂ ਨੂੰ ਪੈਸੇ ਵੀ ਘੱਟ ਦੇਣੇ ਪੈਂਦੇ ਸਨ। ਇਸ ਲਈ ਫੈਕਟਰੀਆਂ ਦੇ ਮਾਲਕ ਜਾਂ ਕਿਸਾਨ ਭਾਰਤੀ ਲੋਕਾਂ ਨੂੰ ਜ਼ਿਆਦਾ ਪ੍ਰੈਫਰ ਕਰਦੇ ਸਨ Canada ਦੇ ਵਾਸੀਆਂ ਦੇ ਮੁਕਾਬਲੇ। ਇਸ ਲਈ Canada ਵਾਸੀਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਉੱਥੇ ਕਈ ਦੰਗੇ ਫੈਲ ਗਏ, ਜਿਸ ਤੋਂ ਬਾਅਦ ਉੱਥੋਂ ਦੀ ਸਰਕਾਰ ਨੇ ਆਪਣੇ ਪਾਰਲੀਮੈਂਟ ਵਿੱਚ ਤਿੰਨ ਕਾਨੂੰਨ ਪਾਸ ਕੀਤੇ, ਜਿਸ ਨਾਲ ਭਾਰਤੀਆਂ ਨੂੰ Canada ਆਉਣ ਤੋਂ ਰੋਕਿਆ ਜਾ ਸਕੇ।